ਹੈਲੋ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਬੀਐਡ ਵਾਲੇ ਸਾਥੀਆਂ ਨੂੰ ਜਾਂ ਫਿਰ ਡੀਐਲਐਡ ਵਾਲੇ ਸਾਥੀਆਂ ਨੂੰ ਐਮਏ ਜਾਂ ਫਿਰ ਐਮਐਸਸੀ ਦਾ ਕੋਰਸ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ ਕਰਨਾ ਚਾਹੀਦਾ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਆਪਦੇ ਵਿਚਾਰ ਦੱਸੂੰਗਾ ਐਂਡ ਇਹ ਵੀ ਦੱਸੂੰਗਾ ਜੇਕਰ ਤੁਹਾਨੂੰ ਐਮਏ ਜਾਂ ਫਿਰ ਐਮਐਸਸੀ ਨਹੀਂ ਕਰਨੀ ਚਾਹੀਦੀ, ਉਹਦੇ ਪਿੱਛੇ ਰੀਜ਼ਨ ਕੀ ਆ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਲਾਸਟ ਤੇ ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਉਹ ਵੀ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਗੱਲ ਕਰਦੇ ਹਾਂ ਬੀਐਡ ਵਾਲੇ ਸਾਥੀਆਂ ਦੀ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੁੰਦੀ ਹੈ ਤੇ ਡੀਐਡ ਵਾਲੇ ਸਾਥੀਆਂ ਦੀ। ਮੈਂ ਅਜ਼ਿਊਮ ਕਰਕੇ ਚੱਲ ਰਿਹਾ ਕਿ ਡੀਐਲਐਡ ਵਾਲੇ ਸਾਥੀਆਂ ਨੇ ਗ੍ਰੈਜੂਏਸ਼ਨ ਕੀਤੀ ਹੀ ਹੋਣੀ ਆ। ਸੋ ਕੀ ਇਹਨਾਂ ਸਾਥੀਆਂ ਨੂੰ ਐਮਏ ਜਾਂ ਫਿਰ ਐਮਐਸਸੀ ਦਾ ਕੋਰਸ ਕਰਨਾ ਚਾਹੀਦਾ ਜਾਂ ਫਿਰ ਨਹੀਂ ਕਰਨਾ ਚਾਹੀਦਾ? ਵੈਸੇ ਗੱਲ ਕਰ ਲੈਂਦੇ ਆ ਕਿ ਜੇਕਰ ਕਿਸੇ ਸਾਥੀ ਨੇ ਬੀਐਡ ਕੀਤੀ ਹੋਈ ਹੈ ਤਾਂ ਉਹ ਜਿਹੜਾ ਸਾਥੀ ਹੈਗਾ ਆ, ਕਿਹੜੇ ਸਬਜੈਕਟ ਦੇ ਲਈ ਜਾਂ ਫਿਰ ਕਿਹੜਾ ਟੀਚਰ ਬਣਨ ਦੇ ਲਈ ਐਲੀਜੀਬਲ ਹੁੰਦਾ ਆ? ਮਾਸਟਰ ਕਾਡਰ ਜਾਂ ਫਿਰ 6ਵੀਂ ਜਮਾਤ ਤੋਂ ਲੈ ਕੇ 10ਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੁੰਦਾ ਹੈ, ਜੇਕਰ ਕਿਸੇ ਸਾਥੀ ਨੇ ਬੀਐਡ ਕੀਤੀ ਹੋਈ ਹੈ ਮਾਸਟਰ ਕਾਡਰ ਦੀ ਪ੍ਰੀਖਿਆ ਕਲੀਅਰ ਕਰਨ ਤੋਂ ਬਾਅਦ। ਉਹੀ ਜੇਕਰ ਆਪਾਂ ਗੱਲ ਕਰਦੇ ਹਾਂ ETT cadre ਦੀ, ਤਾਂ ਜੇ ਕਿਸੇ ਪਰਸਨ ਨੇ ETT ਕੀਤੀ ਹੋਈ ਹੈ, ETT ਤੋਂ ਬਾਅਦ ਉਹਨੇ ਪੀਐਸਟੈਟ ਦੀ ਪ੍ਰੀਖਿਆ ਪਾਸ ਕਰ ਲਈ, ਉਸ ਤੋਂ ਬਾਅਦ ਉਹਨੇ ETT ਦਾ ਸੈਕੰਡ ਪੇਪਰ ਪਾਸ ਕਰ ਲਿਆ, ਤਾਂ ਉਹ ਐਲੀਜੀਬਲ ਹੁੰਦਾ ਹੈ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਤੱਕ ਉਹ ਐਲੀਜੀਬਲ ਹੋ ਜਾਂਦਾ, ਭਾਵ ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੁੰਦਾ। ਬਟ ਇਸੇ ਤਰ੍ਹਾਂ ਹੀ ਜੇਕਰ ਮੰਨ ਲੈਂਦੇ ਆ ਲੈਕਚਰਾਰ ਦੀਆਂ ਪੋਸਟਾਂ ਆਉਂਦੀਆਂ ਫਿਊਚਰ ਦੇ ਵਿੱਚ ਤੇ ਕਿਸੇ ਪਰਸਨ ਨੇ ਐਮਏ ਜਾਂ ਫਿਰ ਐਮਐਸਸੀ ਕੀਤੀ ਹੋਈ ਹੈ, ਤਾਂ ਉਹ ਲੈਕਚਰਾਰ ਦੀਆਂ ਪੋਸਟਾਂ ਦੇ ਲਈ ਐਲੀਜੀਬਲ ਹੋ ਜਾਏਗਾ ਉਹ ਪਰਸਨ, ਜੇਕਰ ਉਹ ਲੈਕਚਰਾਰ ਦਾ ਪੇਪਰ ਪਾਸ ਕਰਦਾ ਹੈ। ਸੋ ਇਹ ਗੱਲ ਮੈਂ ਤੁਹਾਨੂੰ ਸਮਝਾ ਦਿੱਤੀ ਹੈ ਕਿ ਕਿਹੜੇ ਸਬਜੈਕਟ ਦੀ ਕੀ ਵੈਲਿਊ ਹੈਗੀ ਆ, ਐਂਡ ਹੋਪ ਸੋ ਤੁਸੀਂ ਸਮਝ ਵੀ ਗਏ ਹੋਣੇ ਆ ਇਹਨਾਂ ਗੱਲਾਂ ਨੂੰ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਇਹ ਕੋਰਸ ਕਰਨਾ ਚਾਹੀਦਾ ਹੈ ਜਾਂ ਨਹੀਂ। ਸੋ ਜੇਕਰ ਆਪਾਂ ਗੱਲ ਕਰਦੇ ਹਾਂ ਬੀਐਡ ਵਾਲੇ ਸਾਥੀਆਂ ਦੀ, ਜੇਕਰ ਫਿਊਚਰ ਵਿੱਚ ਮਾਸਟਰ ਕਾਡਰ ਦੀਆਂ ਪੋਸਟਾਂ ਜਦੋਂ ਵੀ ਆਉਣ, ਮੈਨੂੰ ਨਹੀਂ ਪਤਾ ਕਦੋਂ ਪੋਸਟਾਂ ਆਉਣਗੀਆਂ, ਬਟ ਤੁਸੀਂ ਸੋਚਦੇ ਹੋ ਕਿ ਯਾਰ ਮੈਂ 2 ਸਾਲ ਦਾ ਐਮਏ ਦਾ ਕੋਰਸ ਕਰ ਲਵਾਂ। ਸੋ ਇਹਦੇ ਵਿੱਚ ਤੁਹਾਡੇ ਜਿਹੜੇ 2 ਸਾਲ ਹੈਗੇ ਆ, ਤੁਸੀਂ ਵੇਸਟ ਕਹਿ ਲਓ, ਇਨਵੈਸਟ ਕਹਿ ਲਓ, ਉਹ ਤੁਸੀਂ ਆਪਦੀ ਤੁਹਾਡੀ ਅੰਡਰਸਟੈਂਡਿੰਗ ਹੈਗੀ ਆ। ਬਟ ਇਸ 2 ਸਾਲ ਤੁਸੀਂ ਪ੍ਰੋਪਰ ਤਰੀਕੇ ਨਾਲ ਕੀ ਆਪਦੇ ਮਾਸਟਰ ਕਾਡਰ ਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ? ਬਿਲਕੁਲ ਵੀ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ETT cadre ਦੀ ਜੇਕਰ ਗੱਲ ਕਰੀਏ, ਕਿਉਂਕਿ ਮਾਸਟਰ ਕਾਡਰ ਟੀਚਰ ਬਣਨ ਦੇ ਲਈ ਤੁਹਾਨੂੰ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਚਾਹੀਦੀ ਹੈ, ਉਹ ਕੀ ਚਾਹੀਦੀ ਹੈ? ਪੀਐਸ ਟੈਟ ਦੀ ਪ੍ਰੀਖਿਆ ਪਾਸ ਹੋਵੇ। ਪੀਐਸ ਟੈਟ ਦੀ ਪ੍ਰੀਖਿਆ ਪਾਸ ਹੋਣ ਦੇ ਨਾਲ ਤੁਹਾਡੇ ਕੋਲ ਗ੍ਰੈਜੂਏਸ਼ਨ ਹੋਵੇ, ਗ੍ਰੈਜੂਏਸ਼ਨ ਦੇ ਵਿੱਚ ਉਹ ਸਬਜੈਕਟ ਵੀ ਪੜ੍ਹੇ ਹੋਣ ਜੋ ਤੁਸੀਂ ਬੀਐਡ ਵਿੱਚ ਰੱਖਣ ਵਾਲੇ ਹੋ ਤੇ ਬੀਐਡ ਵੀ ਤੁਹਾਡੀ ਕੰਪਲੀਟ ਹੋਵੇ। ਸੋ ਇਹ ਤਿੰਨ ਚੀਜ਼ਾਂ ਜੇਕਰ ਤੁਹਾਡੀਆਂ ਕੰਪਲੀਟ ਹੁੰਦੀਆਂ ਨੇ, ਫਿਰ ਤੁਸੀਂ ਮਾਸਟਰ ਕਾਡਰ ਦੀ ਪ੍ਰੀਖਿਆ ਦੇ ਸਕਦੇ ਹੋ, ਮਾਸਟਰ ਕਾਡਰ ਦੇ ਟੀਚਰ ਬਣਨ ਦੇ ਲਈ ਐਲੀਜੀਬਲ ਹੈਗੇ ਹੋ। ਇਹਦੇ ਵਿੱਚ ਐਮਏ ਜਾਂ ਫਿਰ ਐਮਐਸਸੀ ਦਾ ਕੋਈ ਰੋਲ ਨਹੀਂ ਹੈਗਾ। ਸਿਰਫ ਤੇ ਸਿਰਫ ਲੈਕਚਰਰ ਬਣਨ ਦੇ ਲਈ ਜਾਂ ਫਿਰ ਜਦੋਂ ਆਪਾਂ ਪ੍ਰਮੋਸ਼ਨਾਂ ਕਰਾਉਣੀਆਂ ਹੁੰਦੀਆਂ ਨੇ ਫਿਊਚਰ ਦੇ ਵਿੱਚ, ਸਿਰਫ ਤੇ ਸਿਰਫ ਉਦੋਂ ਹੀ ਐਮਏ ਜਾਂ ਫਿਰ ਐਮਐਸਸੀ ਦੀ ਜ਼ਰੂਰਤ ਹੁੰਦੀ ਹੈ। ਬਟ ਕੀ ਇਹ ਜਿਹੜਾ ਕੋਰਸ ਹੈਗਾ ਆ, ਜਦੋਂ ਤੁਸੀਂ ਜੌਬ ਲੈ ਲੈਂਦੇ ਹੋ ਉਸ ਤੋਂ ਬਾਅਦ ਨਹੀਂ ਕੀਤਾ ਜਾ ਸਕਦਾ? ਬਿਲਕੁਲ ਕੀਤਾ ਜਾ ਸਕਦਾ ਆ। ਠੀਕ ਹੈ ਜੀ, ਇੰਨੀ ਗੱਲ ਤੁਹਾਨੂੰ ਕਲੀਅਰ ਹੋ ਗਈ ਹੋਣੀ ਆ। ਤੇ ਜੇਕਰ ਆਪਾਂ ਗੱਲ ਕਰੀਏ ਕਿ ਪਿਛਲੇ ਟਾਈਮ ਦੇ ਵਿੱਚ ਜਿਹੜੀਆਂ ਲੈਕਚਰਰ ਦੀਆਂ ਪੋਸਟਾਂ ਨੇ, ਚਲੋ ਮੰਨ ਲੈਂਦੇ ਆ ਪਿਛਲੇ 5 ਸਾਲਾਂ ਦੇ ਵਿੱਚ ਜਦੋਂ ਆਹ ਪੋਸਟਾਂ ਆਈਆਂ ਸੀਗੀਆਂ, 2020 ਤੋਂ ਬਾਅਦ ਦੀ ਗੱਲ ਕਰ ਲੈਂਦੇ ਆ ਕਿ ਪਿਛਲੇ ਆ 5 4-5 ਸਾਲਾਂ ਦੇ ਵਿੱਚ ਲੈਕਚਰਰ ਦੀਆਂ ਕਿੰਨੀਆਂ ਕੁ ਪੋਸਟਾਂ ਆਈਆਂ। ਹੁਣ ਮੈਨੂੰ ਯਾਦ ਨਹੀਂ ਲਾਸਟ ਟਾਈਮ ਕਿੰਨੀਆਂ ਆਈਆਂ ਸੀਗੀਆਂ, ਬਟ ਪਿਛਲੇ ਟਾਈਮ ਦੇ ਵਿੱਚ ਜਿਹੜੀ ਪੋਸਟ ਆਈ ਸੀਗੀ, ਜਿੱਥੇ ਤੱਕ ਮੈਨੂੰ ਯਾਦ ਆ, ਉਹ 569 ਆਈਆਂ ਸੀ, ਜਿਹੜੀਆਂ ਕਿ ਸਫਲ ਕਹਿ ਲਓ, ਰਿਕਰੂਟਮੈਂਟ ਉਹਨਾਂ ਦੀ ਸਕਸੈਸਫੁਲ ਹੋ ਗਈ ਸੀਗੀ। ਤੇ ਇਸ ਤੋਂ ਬਾਅਦ 343 ਲੈਕਚਰਰ ਦੀਆਂ ਪੋਸਟਾਂ ਆਈਆਂ ਸੀਗੀਆਂ, ਜਿਹੜੀਆਂ ਕਿ ਰੱਦ ਹੋ ਗਈਆਂ। ਇਹ ਪੋਸਟਾਂ ਰੱਦ ਹੋ ਗਈਆਂ ਸੀਗੀਆਂ ਤੇ ਸਰਕਾਰ ਦੁਆਰਾ ਕਿਹਾ ਗਿਆ, ਡਿਪਾਰਟਮੈਂਟ ਦੁਆਰਾ ਕਿਹਾ ਗਿਆ ਕਿ ਅਸੀਂ ਹੁਣ ਦੁਬਾਰਾ ਤੋਂ ਜਿਹੜੀਆਂ ਪੋਸਟਾਂ ਨੇ ਜੀ ਉਹ ਕੱਢਾਂਗੇ। ਹੋ ਸਕਦਾ ਇਹਦੇ ਵਿੱਚ ਗਿਣਤੀ ਵੀ ਜ਼ਿਆਦਾ ਵੇਖਣ ਨੂੰ ਮਿਲੇ, ਉਹਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ ਉਹ ਵੀ ਤੁਹਾਨੂੰ ਡਿਫਰੈਂਟ ਵੇਖਣ ਨੂੰ ਮਿਲਣ। ਸੋ ਪਿਛਲੇ ਕੁਝ ਟਾਈਮ ਤੋਂ ਜੇਕਰ ਤੁਸੀਂ ਸੋਚਦੇ ਹੋ ਕਿ ਮੇਰਾ ਐਮਏ ਜਾਂ ਫਿਰ ਐਮਐਸਸੀ ਕਰਨ ਦਾ ਬੜਾ ਬੈਨੀਫਿਟ ਹੈ, ਮੈਂ ਸਿਰਫ ਤੇ ਸਿਰਫ ਟੀਚਿੰਗ ਐਗਜ਼ਾਮ ਦੀ ਗੱਲ ਕਰ ਰਿਹਾ, ਕਿਸੇ ਹੋਰ ਡਿਪਾਰਟਮੈਂਟ ਦੇ ਸਟੂਡੈਂਟ ਦੀ ਨਹੀਂ ਮੈਂ ਗੱਲ ਕਰ ਰਿਹਾ। ਸੋ ਜੇਕਰ ਆਪਾਂ ਗੱਲ ਕਰਦੇ ਹਾਂ, ਸਿਰਫ ਤੇ ਸਿਰਫ ਇੰਨੀਆਂ ਪੋਸਟਾਂ ਆਈਆਂ, ਬਟ ਜੇ ਉਹੀ ਗੱਲ ਕਰੀਏ ਆਪਾਂ ETT cadre ਦੀ ਜਾਂ ਫਿਰ ਮਾਸਟਰ ਕਾਡਰ ਦੀ, ਤੇ 3704, 3704, 2392, 4161, ਇਹਨਾਂ ਨੂੰ ਤੁਸੀਂ ਜੋੜ ਲਓ, ਕਿੰਨਾ ਬਣ ਗਿਆ? 10,257 ਮਾਸਟਰ ਕਾਡਰ ਦੀਆਂ ਪੋਸਟਾਂ ਆ ਚੁੱਕੀਆਂ ਨੇ। 2020 ਤੋਂ ਬਾਅਦ ਦੀ ਜੇਕਰ ਮੈਂ ਗੱਲ ਕਰਾਂ ਕਿ ਇੰਨੀਆਂ ਪੋਸਟਾਂ ਆ ਚੁੱਕੀਆਂ ਨੇ ਮਾਸਟਰ ਕਾਡਰ ਦੀਆਂ। ਉਹੀ ਜੇ ਗੱਲ ਕਰੀਏ ਤਾਂ ETT cadre ਦੇ ਵਿੱਚ ਕਿੰਨੀਆਂ ਪੋਸਟਾਂ ਆ ਚੁੱਕੀਆਂ ਨੇ? ਵੇਖੋ, 2364, ਜਿਹਦੀ ਭਰਤੀ ਹੁਣ ਸ਼ਾਇਦ ਪੂਰੀ ਹੋ ਜਾਵੇ ਕਿਉਂਕਿ ਸਕਰੂਟਨੀ ਦਾ ਪ੍ਰੋਸੈਸ ਚੱਲ ਰਿਹਾ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਤਾ ਸੀਗਾ, ਫਿਰ ਸੁਪਰੀਮ ਕੋਰਟ ਦੇ ਵਿੱਚ ਸਾਥੀ ਗਏ, ਉੱਥੋਂ ਇਸ ਭਰਤੀ ਨੂੰ ਬਹਾਲ ਕਰਵਾਇਆ। ਫਿਰ ਵੀ ਕੁਝ ਬੀਐਡ ਵਾਲੇ ਸਾਥੀ ਦੁਬਾਰਾ ਤੋਂ ਕੇਸ ਸ਼ਾਇਦ ਲਗਾਉਣ, ਬਟ ਇਹ ਭਰਤੀ ਲਗਭਗ ਆਪਾਂ ਮੰਨ ਕੇ ਚੱਲਦੇ ਹਾਂ ਸਕਸੈਸਫੁਲ ਹੋ ਜਾਣੀ ਆ ਤੇ ਇਹਨੂੰ ਵੀ ਮੈਂ ਐਡ ਕੀਤਾ ਹੋਇਆ। ਇਸ ਤੋਂ ਇਲਾਵਾ 6635 ਦੀ ਭਰਤੀ ਹੈਗੀ ਆ ਤੇ 5994 ਦੀ ਜਿਹੜੀ ਭਰਤੀ ਹੈਗੀ, ਜਿਹਦਾ ਕੁਆਲੀਫਾਈਂਗ ਪੇਪਰ ਜਿਹੜਾ ਪੰਜਾਬੀ ਦਾ ਹੈਗਾ ਦੁਬਾਰਾ ਤੋਂ ਹੋਣਾ ਆ। ਭਾਵ ਇਹ ਕਿ ਪਿਛਲੇ ਟਾਈਮ ਦੇ ਵਿੱਚ ETT cadre ਦੀਆਂ ਜਿਹੜੀਆਂ ਭਰਤੀਆਂ ਆਈਆਂ ਨੇ, ਉਹ ਹੈਗੀਆਂ ਜੀ 14,993, ਅਪਰੋਕਸੀਮੇਟਲੀ 15,000 ਪੋਸਟਾਂ ETT ਦੀਆਂ ਆ ਚੁੱਕੀਆਂ ਨੇ। ਤੇ ਤੁਸੀਂ ਸੋਚਦੇ ਹੋ ਕਿ ਸਰ ਆਪਾਂ ਇਹਨਾਂ ਦਾ ਜਿਹੜਾ ਸੈਕੰਡ ਪੇਪਰ ਹੋਣਾ ਆ ਮਾਸਟਰ ਕਾਡਰ ਦਾ ਜਾਂ ਫਿਰ ETT cadre ਦਾ, ਕਿ ਅਸੀਂ ਇਹਨੂੰ ਛੱਡ ਕੇ ਅਸੀਂ MA ਜਾਂ ਫਿਰ MSc ਦੀ ਡਿਗਰੀ ਕੰਪਲੀਟ ਕਰੀਏ, ਜਿਨ੍ਹਾਂ ਦੀਆਂ ਪੋਸਟਾਂ ਪਿਛਲੇ ਸਾਲ ਦੇ ਵਿੱਚ ਸਿਰਫ ਇੰਨੀਆਂ ਆਈਆਂ, ਮੈਂ ਉਹਦਾ ਆਂਕੜਾ ਤੁਹਾਨੂੰ ਮੈਂ ਦੱਸਤਾ ਆ। ਸੋ ਤੁਸੀਂ ਮੈਨੂੰ ਇਹ ਦੱਸੋ, ਜੇਕਰ ਤੁਸੀਂ ਸਿਰਫ ਤੇ ਸਿਰਫ ਜੌਬ ਲੈਣਾ ਚਾਹੁੰਦੇ ਹੋ ਤੇ ਇਸ ਡਿਗਰੀ ਨੂੰ ਕਰਨ ਦਾ ਕੋਈ ਖਾਸ ਬੈਨੀਫਿਟ ਮੈਨੂੰ ਤਾਂ ਨਹੀਂ ਵਿਖਦਾ। ਜੇਕਰ ਤੁਹਾਨੂੰ ਵਿਖਦਾ ਆ ਤੇ ਤੁਸੀਂ ਇਸ ਕੋਰਸ ਨੂੰ ਜ਼ਰੂਰ ਕਰੋ। ਬਾਕੀ ਹੋ ਸਕਦਾ ਕਿਸੇ ਸਾਥੀ ਨੇ ਕਰਨੀ ਹੀ PhD ਹੋਵੇ ਤੇ ਫਿਰ ਆਪਾਂ ਉਹਨੂੰ ਰੋਕ ਕਿਵੇਂ ਸਕਦੇ ਹਾਂ ਕਿ ਬਈ ਤੁਸੀਂ ਇਸ ਕੋਰਸ ਨੂੰ ਨਾ ਕਰੋ। ਬਾਕੀ ਇਸ ਟੌਪਿਕ ਤੇ ਵੀਡੀਓ ਮੈਂ ਪਹਿਲਾਂ ਵੀ ਬਣਾ ਚੁੱਕਿਆ ਸੀਗਾ ਤੇ ਹੁਣ ਫਿਰ ਤੋਂ ਮੈਨੂੰ ਜ਼ਰੂਰਤ ਪੈ ਰਹੀ ਹੈ ਦੁਬਾਰਾ ਇਸ ਵੀਡੀਓ ਨੂੰ ਬਣਾਉਣ ਦੇ ਲਈ, ਕਿਉਂਕਿ ਕਾਫੀ ਸਾਰੇ ਸਾਥੀਆਂ ਨੂੰ ਕੁਝ ਗੱਲਾਂ ਦਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕਰੀਏ ਕੀ। ਜੇ ਮੈਂ ਆਪ ਦੀ ਗੱਲ ਕਰਾਂ, ਮੇਰੇ ਘਰਦਿਆਂ ਨੇ ਵੀ ਕਿਹਾ ਸੀਗਾ ਕਿ ਤੂੰ ਤਿਆਰੀ ਤਿਊਰੀ ਛੱਡ ਵੀ ਤੂੰ MA ਕਰ ਲੈ। ਬਟ ਆਪਾਂ ਨੂੰ ਉਦੋਂ ਪਤਾ ਹੁੰਦਾ ਕਿ ਕਿਉਂਕਿ ਮਾਸਟਰ ਕਾਡਰ ਦੀ ਜਿਹੜੀ ਪੋਸਟ ਹੈਗੀ ਆ ਉਹ ਗ੍ਰੈਜੂਏਸ਼ਨ ਬੇਸਡ ਹੈ ਤੇ ਉਹਦੇ ਵਿੱਚ MA ਦਾ ਕੀ ਲੈਣਾ ਦੇਣਾ। ਫਿਰ ਕੁਝ ਤਰਕ ਇਹ ਵੀ ਦਿੱਤਾ ਜਾ ਸਕਦਾ ਕਿ ਸਰ, ਜਦੋਂ ਆਪਾਂ MA ਜਾਂ ਫਿਰ MSc ਕਰਾਂਗੇ, ਉਹਦੇ ਵਿੱਚ ਜਿਹੜੇ ਸਬਜੈਕਟ ਹੈਗੇ ਆ ਉਹ ਸੇਮ ਸਬਜੈਕਟ ਸਾਨੂੰ ਮਾਸਟਰ ਕਾਡਰ ਦੀ ਤਿਆਰੀ ਵਿੱਚ ਵੀ ਹੈਲਪ ਕਰਨਗੇ। ਬਟ ਜਦੋਂ ਐਗਜ਼ਾਮ ਹੋਇਆ ਕਰਨਗੇ, ਫਿਰ ਤੁਹਾਨੂੰ ਟਾਈਮ ਚਾਹੀਦਾ ਆ, ਮਹੀਨਾ 2 ਮਹੀਨਾ। ਤੁਸੀਂ ਕਹੋ ਵੀ ਤੁਸੀਂ ਉਸ ਪੇਪਰ ਦੀ ਤਿਆਰੀ ਲਈ ਟਾਈਮ ਮੰਗੋਗੇ ਕਿ ਨਾ ਮੰਗੋਗੇ? ਤੁਸੀਂ ਕਹੋਗੇ ਕਿ ਵੀ ਸਾਨੂੰ ਟਾਈਮ ਚਾਹੀਦਾ, ਨਹੀਂ ਪੜ੍ਹਿਆ ਜਾਂਦਾ ਪਿਆ। ਕਾਫੀ ਸਾਰੇ ਸਾਥੀ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੇ MA ਜਾਂ ਫਿਰ MSc ਵਿੱਚ ਦਾਖਲਾ ਲਿਆ ਹੋਇਆ, ਉਹ ਕਹਿੰਦੇ ਕਿ ਸਾਡੇ ਤੋਂ ਨਹੀਂ ਪੜ੍ਹਿਆ ਜਾਂਦਾ ਕਿਉਂਕਿ ਅਸੀਂ ਇਸ ਸਟੱਡੀ ਦੇ ਵਿੱਚ ਜ਼ਿਆਦਾ ਹੀ ਇਨਵੋਲਵ ਹੋ ਚੁੱਕੇ ਹਾਂ। ਸੋ ਇਸ ਕਰਕੇ ਜਿਹੜਾ ਟਾਈਮ ਤੁਸੀਂ MA ਜਾਂ ਫਿਰ MSc ਨੂੰ ਲਗਾਉਣਾ ਆ, ਤੁਸੀਂ ਉਹੀ ਟਾਈਮ ਆਪਦੇ ਮਾਸਟਰ ਕਾਡਰ ਜਾਂ ਫਿਰ ETT cadre ਤੇ ਲਗਾਓ ਤੇ ਕਿੰਨਾ ਜ਼ਿਆਦਾ ਬੈਨੀਫਿਟ ਹੈਗਾ ਤੁਹਾਡਾ। ਤੇ ਤੁਸੀਂ ਵੇਖੋ ਕਿ ਪਿਛਲੇ ਟਾਈਮ ਦੇ ਵਿੱਚ ਭਰਤੀ ਕਿੰਨੀ ਆ ਚੁੱਕੀ ਹੈ, ਇਹ ਵੀ ਮੈਂ ਤੁਹਾਨੂੰ ਦੱਸਤਾ ਆ। ਆਉਣ ਵਾਲੇ ਟਾਈਮ ਦੇ ਵਿੱਚ ਭਰਤੀ ਕਿੰਨੀ ਆਉਣੀ ਹੈ, ਇਹਦੇ ਬਾਰੇ ਮੈਨੂੰ ਨਹੀਂ ਕੋਈ ਪਤਾ, ਬਟ ਪਿਛਲੇ ਟਾਈਮ ਬਾਰੇ ਮੈਂ ਜ਼ਰੂਰ ਦੱਸ ਸਕਦਾ ਕਿ ਇੰਨੀ ਭਰਤੀ ਆ ਚੁੱਕੀ ਹੈ ਐਂਡ ਤੁਹਾਨੂੰ ਤਿਆਰੀ ਕਿਹੜੇ ਸਬਜੈਕਟ ਦੀ ਤੇ ਕਿਉਂ ਕਰਨੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ MA MSc ਕਰਨਾ ਕੋਈ ਮਾੜੀ ਗੱਲ ਹੈ। ਬਿਲਕੁਲ, ਜੇਕਰ ਕੋਈ ਹਾਇਰ ਸਟੱਡੀ ਕਰਨਾ ਚਾਹੁੰਦਾ ਆ ਤੇ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈਗੀ। ਬਟ ਆਪਾਂ ਟਾਈਮ ਦੀ ਗੱਲ ਕਰੀਏ ਵੀ ਟਾਈਮ ਆਪਾਂ ਨੂੰ ਕਿਹੜੀ ਚੀਜ਼ ਦੇ ਵਿੱਚ ਜ਼ਿਆਦਾ ਬੈਨੀਫਿਟ ਹੈਗਾ ਆ। ਕਿਤੇ ਐ ਨਾ ਹੋਵੇ ਕਿ ਆਪਾਂ ਇਹਨਾਂ ਦੇ ਚੱਕਰਾਂ ਵਿੱਚ ਪੈ ਕੇ, ਹਨਾ, ਵੀ ਆਪਣਾ ਲਾਸ ਹੋ ਜਾਵੇ, ਉਧਰੋਂ ਕੋਈ ਪੋਸਟਾਂ ਆ ਜਾਣ, ਹਨਾ, ਵੀ ਆਪਾਂ ਨੂੰ ਕੋਈ ਨਹੀਂ ਪਤਾ ਵੀ ਕਦੋਂ ਪੋਸਟਾਂ ਆਉਣ। ਬਾਕੀ ਤੁਹਾਨੂੰ ਲੱਗਦਾ ਆ ਤੇ ਤੁਹਾਨੂੰ ਜ਼ਰੂਰ ਵੀ ਜਿਹੜਾ ਕੋਰਸ ਤੁਹਾਨੂੰ ਸਹੀ ਲੱਗਦਾ ਆ, ਆਪ ਵੀ ਤੁਹਾਨੂੰ ਰਿਸਰਚ ਕਰਨੀ ਚਾਹੀਦੀ ਆ, ਤਰਕ ਕਰਨਾ ਚਾਹੀਦਾ ਆ, ਉਸ ਅਕੋਰਡਿੰਗ ਤੁਹਾਨੂੰ ਆਪ ਦੀ ਜਿਹੜੀ ਸਟੱਡੀ ਹੈਗੀ ਆ ਜੀ ਉਹ ਅੱਗੇ ਕੰਟੀਨਿਊ ਕਰਨੀ ਚਾਹੀਦੀ ਆ। ਬਾਕੀ ਹੋਪ ਸੋ ਜਿਹੜੀ ਚੀਜ਼ ਮੈਂ ਇਸ ਵੀਡੀਓ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਸਾਰਿਆਂ ਨੇ ਸਮਝ ਲਈ ਹੋਣੀ ਆ। ਬਾਕੀ MA ਦਾ ਡਾਇਰੈਕਟ ਤੇ ਇਨਡਾਇਰੈਕਟ ਜਿਹੜਾ ਬੈਨੀਫਿਟ ਹੈਗਾ ਉਹਦੇ ਬਾਰੇ ਵੀ ਦੱਸਤਾ। ਸਿਰਫ ਤੇ ਸਿਰਫ ਲੈਕਚਰਾਰ ਦੀਆਂ ਪੋਸਟਾਂ ਲਈ, ਉਹ ਵੀ ETT cadre lecturer ਦੀਆਂ ਤਾਂ ਭਰ ਨਹੀਂ ਸਕਦੇ, ਉਹਨਾਂ ਨੇ ਤਾਂ ETT cadre ਹੀ ਭਰਨਾ ਆ। ਤੇ ETT ਦੇ ਲਈ 2025 ਤੋਂ ਪਹਿਲਾਂ ਪਹਿਲਾਂ ਤਾਂ ਪਲੱਸ 2 ਬੇਸ ਤੇ ਵੀ ਤੁਸੀਂ ETT ਦੇ ਫਾਰਮ ਭਰ ਸਕਦੇ ਹੋ। ਅਦਰਵਾਈਜ਼ ETT cadre ਵਾਲਿਆਂ ਨੂੰ ਵੀ ਗ੍ਰੈਜੂਏਸ਼ਨ ਕੰਪਲਸਰੀ ਹੋ ਜਾਣੀ ਆ 2025 ਤੋਂ ਬਾਅਦ ਵਾਲੀਆਂ ਪੋਸਟਾਂ ਦੇ ਲਈ। ਸੋ ਗ੍ਰੈਜੂਏਸ਼ਨ ਜਿਨ੍ਹਾਂ ਸਾਥੀਆਂ ਨੇ ਨਹੀਂ ਕੀਤੀ ETT ਵਾਲਿਆਂ ਨੇ, ਉਹ ਸਾਥੀ ਵੀ ਆਪਦੀ ਐਨਰੋਲਮੈਂਟ ਕਰਵਾ ਲਓ ਆਪਦੀ BA ਵਿੱਚ, ਤਾਂ ਜੋ ਤੁਹਾਡਾ ਨੁਕਸਾਨ ਨਾ ਹੋਵੇ ਇਨ ਫਿਊਚਰ ਜਦੋਂ ਵੀ ਪੋਸਟਾਂ ਆਉਂਦੀਆਂ ਨੇ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਲਿਓ।
ਤੁਹਾਡਾ ਕੋਈ ਸਵਾਲ ਹੋਵੇ, ਉਹਦੇ ਬਾਰੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਤੁਹਾਡੇ ਸਵਾਲ ਦਾ ਜਵਾਬ ਮੈਨੂੰ ਪਤਾ ਹੋਊਗਾ, ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲ ਦਾ ਜਵਾਬ ਦੇਵਾਂ। ਜੇਕਰ ਨਾ ਪਤਾ ਹੋਊਗਾ ਤੇ ਕੋਈ ਗੱਲ ਨਹੀਂ, ਇਗਨੋਰ ਕਰ ਦੂੰਗਾ ਫਿਰ ਮੈਂ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.